ਮੈਂ ਉਦੋਂ ਜੀ ਪੜ੍ਹੀ ਜਾਂਦਾ ਸੀ।
ਹਾਂਜੀ।
ਮੈਂ ਪੜ੍ਹੀ ਜਾਂਦਾ ਸੀ ਜਦੋਂ।
ਅੱਛਾ।
ਤੇ ਮੈਨੂੰ ਪੜਾਕੇ ਪਏ ਜਦੋਂ ਸੁਣੇ ਤੇ ਮੈਂ ਤਾੜੀ ਮਾਰੀ, ਕੋਈ ਆਇਆ ਨਹੀਂ ਸੀਗਾ।
ਜੀ।
ਫਿਰ ਮੈਨੂੰ ਇੱਥੋਂ, ਮੈਂ ਉੱਥੇ ਬੈਠਾ ਸੀਗਾ ਤੇ ਮੈਂ ਤਾੜੀ ਮਾਰਦਾ ਕੋਈ ਨਾ ਆਇਆ ਤੇ ਫਿਰ ਮੈਂ ਵੀ ਆਪਾਂ ਉੱਠ ਚੱਲੀਏ, ਧੂੰਆਂ ਹੋ ਗਿਆ ਰੋਲ, ਅੱਗ ਨਹੀਂ ਸੀ ਉਦੋਂ, ਲਾਟ ਨਹੀਂ ਸੀ ਮੈਨੂੰ। ਮੈਂ ਜਦੋਂ ਉੱਠਿਆ ਤੇ ਮੈਂ ਉੱਠ ਕੇ ਡਿੱਗ ਪਿਆ। ਫਿਰ ਮੈਂ ਉੱਠ ਕੇ ਜਦੋਂ ਤੁਰਨ ਲੱਗਿਆ, ਮੈਂ ਕਿਹਾ ਵੀ ਆਪ ਲੱਗਾ ਇਹਦਾ ਕੀ ਫਾਇਦਾ, ਜੋ ਗੁਰੂ ਗ੍ਰੰਥ ਸਾਹਿਬ ਹੀ ਵਿੱਚ ਮੱਚ ਗਿਆ ਮੇਰਾ, ਫਿਰ ਮੈਂ ਕਿਹਾ ਜਿਉਣ ਕੀ ਹੈ। ਫਿਰ ਮੈਂ ਗੁਰੂ ਗ੍ਰੰਥ ਸਾਹਿਬ ਚੱਕ ਕੇ ਔਖਾ ਸੌਖਾ ਫਿਰ ਮੈਂ ਬਾਹਰ ਲੈ ਕੇ ਆਇਆ।
ਜਿਹੜੇ ਥੱਲੇ ਥੱਲੇ ਸਰੂਪ ਸੀ ਸੱਚਖੰਡ?
ਹਾਂਜੀ, ਹਾਂਜੀ।
ਉਹ ਬਚ ਗਏ ਗੁਰੂ ਗ੍ਰੰਥ ਸਾਹਿਬ?
ਹਾਂਜੀ, ਹਾਂਜੀ, ਉਹ ਬਚ ਗਿਆ।
ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ, ਨਹੀਂ।
ਉਹ ਤੁਸੀਂ ਉਹ ਲੈ ਆਏ ਫਿਰ ਬਾਹਰ?
ਹਾਂਜੀ, ਹਾਂਜੀ।
ਬਾਕੀ ਜਿਹੜੇ ਉੱਪਰ ਸੱਚਖੰਡ
ਹਾਂ, ਉਹ ਸੱਚਖੰਡ ਸੀਗੇ ਜਿਹੜੇ ਉੱਪਰ, ਉਹ ਸੜ ਗਏ।
ਉੱਥੇ ਕੋਈ ਅੱਗ ਦੀ ਲਪਟਾਂ ਨਿਕਲੀ ਸੀ ਕੁਛ?
ਹੈਂ?
ਅੱਗ ਦੀ ਲਪਟਾਂ ਨਿਕਲਦੀ ਸੀ?
ਹਾਂ, ਹਾਂਜੀ, ਹਾਂਜੀ। ਆ ਧੂੰਆਂ ਸੀ, ਮੇਰੇ ਕੋਲ ਤਾਂ ਆਇਆ ਜੀ ਧੂੰਆਂ। ਤੇ ਜਦੋਂ ਅੱਗ ਦੀਆਂ ਮੈਨੂੰ ਉਹ ਸੇਕ ਜ਼ਿਆਦਾ ਦਿਸਿਆ, ਉਦੋਂ ਮੈਂ ਤਾਂ ਉੱਠ ਕੇ ਭੱਜਿਆ।
ਤੁਸੀਂ ਥੱਲੇ ਨਿਤਨੇਮ ਕਰਦੇ ਪਏ ਸੀ?
ਹਾਂਜੀ, ਮੈਂ ਊਂ ਪੜ੍ਹਦਾ ਸੀਗਾ, ਨਿਤਨੇਮ ਦਾ ਟਾਈਮ ਨਹੀਂ ਸੀਗਾ।
ਅੱਛਾ, ਉਹ ਗੁਰੂ ਗ੍ਰੰਥ ਸਾਹਿਬ ਪਾਠ।
ਹਾਂ, ਹਾਂ, ਹਾਂ।
ਭਾਈ ਸਾਹਿਬ, ਕੀ ਹਾਦਸਾ ਹੋਇਆ ਜੀ ਗੁਰੂ ਘਰ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਮਨ ਦੀਆਂ ਗਹਿਰਾਈਆਂ ਚੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਹਾਦਸਾ ਸਾਡੇ ਇੱਥੇ ਕੱਲ੍ਹ ਵਾਪਰਿਆ, ਉਹ ਲਗਭਗ 6:30 ਦਾ ਟਾਈਮ ਸੀ। ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ ਤੇ ਡਿੱਗ ਗਈ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ, ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ, ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ। ਔਰ ਅੱਜ ਸਵੇਰੇ, ਰਾਤ ਹੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਦੇ ਮੈਨੇਜਰ ਸਾਹਿਬ ਨੂੰ, ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ। ਉਹ ਅੱਜ ਆਏ। ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਬਿੰਦਵਾਲ ਸਾਹਿਬ ਲਈ ਤੋਰਿਆ ਹੈ। ਬੜਾ ਦੁੱਖ ਹੁੰਦਾ ਹੈ, ਮਨ ਭਰ ਭਰ ਆਉਂਦਾ ਹੈ, ਪਰ ਕਰ ਕੁਛ ਨਹੀਂ ਸਕਦੇ, ਕਿਉਂਕਿ ਇਹ ਹਾਦਸਾ ਸੀ। ਇਸ ਹਾਦਸੇ ਕਾਰਨ ਸਾਨੂੰ ਇਸ ਪੀੜਾ ਦੇ ਵਿੱਚੋਂ ਲੰਘਣਾ ਪੈ ਰਿਹਾ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ, ਪਿਆਰ ਇਤਫਾਕ ਰੱਖੀਏ ਔਰ ਕੋਈ ਵੀ ਕੋਈ ਰਿਊਮਰ ਫੈਲਾਉਂਦਾ ਹੈ ਤਾਂ ਉਹਨੂੰ ਇਗਨੋਰ ਕਰੀਏ, ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ। ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਡੀਐਸਪੀ ਸਾਹਿਬ ਮੌਕੇ ਤੇ ਆਏ, ਐਸਐਚਓ ਸਾਹਿਬ ਮੌਕੇ ਤੇ ਆਏ, ਐਸਐਸਪੀ ਸਾਹਿਬ ਆਏ, ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ, ਡੀਵੀਆਰ ਵੀ ਇੱਥੋਂ ਲੈ ਗਏ। ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ, ਇੱਥੇ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ। ਇਹ ਸਿਰਫ ਇੱਕ ਅਚਾਨਕ ਕੁਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ। ਮੈਂ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ, ਅੱਗੇ ਤੋਂ ਸਾਡੇ ਇਸ ਹਲਕੇ ਤੇ ਮਿਹਰ ਰੱਖਿਓ, ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ, ਕਿਤੇ ਵੀ ਨਾ ਸਾਡੇ ਪੰਜਾਬ 'ਚ ਵਾਪਰੇ, ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਅੱਜ ਬੜੇ ਭਾਰੇ ਮਨ ਨਾਲ ਮੈਂ ਦੇਖ ਰਿਹਾ ਸੀ, ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਜਦੋਂ ਇੱਥੋਂ ਵਿਦਾ ਕੀਤਾ, ਬੜਾ ਸਭ ਦਾ ਮਨ ਭਰਿਆ ਹੋਇਆ ਸੀ। ਇਸ ਲਈ ਮੈਂ ਬਹੁਤਾ ਸ਼ਬਦ ਨਾ ਕਹਿੰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।